ਜਾ ਰਿਹਾ ਹੈ ਬਾਈ ਦੇ ਜਾ ਰਿਹਾ ਹੈ ਇਹ ਇਹ ਇੱਥੇ ਲਿਖਿਆ ਹੈ ਨਾ ਡਾਇਰੈਕਟਿੰਗ ਦਾ ਸਸਿਗਰਾਲ ਜੀ ਭਾਈ ਗਦੀਖਾ ਖਾਲਸਾ ਭਾਈ ਗਦੀਖੀ ਫਤਿਹ ਮੈਂ ਤੁਹਾਡੇ ਨਾਲ ਇਸ ਵੇਲੇ ਸ਼ਾਮਲਿਆ ਕੁਲਦੀਪ ਸਿੰਘ ਤਾਲੀਬਾਨ ਹਲਕਾ ਵਿਧਾਇਕ ਅਜਨਾਲਾ ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੋਟ ਰਜ਼ਾਦਾ ਦੇ ਬਿਲਕੁਲ ਰਾਵੀ ਦਰਿਆ ਦੇ ਕੰਡੇ ਤੇ ਖੜੇ ਹਾਂ ਔਰ ਜਿੱਥੋਂ ਤਸੀਬਾ ਟੁੱਟਾ ਸੀਗਾ ਉੱਥੇ ਖੜੇ ਹਾਂ ਇਹ ਜਿਹੜੀ ਜ਼ਮੀਨ ਹੈ ਇਹ ਕੋਟ ਰਜ਼ਾਦਾ ਦੇ ਸਰਪੰਚ ਸਾਹਿਬ ਸਰਦਾ ਰੰਕਾਤ ਸਿੰਘ ਜੀ ਇਹਨਾਂ ਦੀ ਜ਼ਮੀਨ ਆ ਜਿੱਥੇ ਅਵੇਤ ਜਿਹੜੀ ਪੈ ਗਈ ਆ ਭਾਲ ਜਿਹੜੀ ਪੈ ਗਈ ਆ ਸੋ ਅਸੀਂ ਸਰਕਾਰ ਵੱਲੋਂ ਐਸਡੀਐਮ ਸਾਹਿਬ ਨਾਲ ਆਏ ਨੇ ਅਸੀਂ ਬਲਤ ਜਿਹੜਾ ਮੁੱਖ ਮੰਤਰੀ ਜੀ ਦੇ ਹੁਕਮਾਂ ਸਾਧ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਦੀ ਮਦਦ ਕਰ ਰਹੇ ਆ ਕਿ ਤੁਹਾਨੂੰ ਖੇਤ ਖਾਲੀ ਕਰਨ ਵਾਸਤੇ ਜਿਹੜੀ ਮਦਦ ਚਾਹੀਦੀ ਆ ਉਹ ਅਸੀਂ ਟਰੈਕਟਰ ਟਰਾਲੀਆਂ ਜੀਸੀਬੀ ਮਸ਼ੀਨਾ ਵਗੈਰਾ ਤੁਹਾਨੂੰ ਅਸੀਂ ਦੇਵਾਂਗੇ ਤੁਸੀਂ ਆਪਣੀ ਰੇਤ ਵੀ ਕੱਢ ਲਓ ਮਿੱਟੀ ਵੀ ਕੱਢ ਲਓ ਜਿਹੜੀ ਭਾਲਿਆ ਇਹਨੂੰ ਵੀ ਕੱਢ ਕੇ ਇਹਨਾਂ ਨੇ ਤੇ ਮੈਨੂੰ ਕਿਹਾ ਕਿ ਜਿਹੜੀ ਭਾਲਿਆ ਜਿੰਨੀ ਵੀ ਆ ਮੈਂ ਕੱਢ ਕੇ ਸੇ ਬੰਦ ਦੇ ਵਿੱਚ ਪਾ ਦੇਣੀ ਆ ਸੋ ਇਹ ਰੇਤ ਜਿਹੜੀ ਆ ਅਸੀਂ ਇਹਨਾਂ ਨੂੰ ਕਢਾ ਕੇ ਇੱਕ ਪਾਸੇ ਖੜਾ ਦੇਣਾ ਇਹ ਵੇਚਣਗੇ ਇਹ ਰੱਖਣਗੇ ਇਹਨਾਂ ਨੇ ਰੱਖੜੀਆਂ ਰੱਖ ਲੈਣ ਵੇਚਣੀਆਂ ਵੇਚ ਲੈਣ ਕੀ ਭਾਅ ਵੇਚਣੀਆਂ ਕੀ ਦੀ ਵੇਚਣੀ ਇਹ ਅੰਕਾਸ਼ ਸਿੰਘ ਹੋਰਾਂ ਦੇ ਹੱਥ ਆ ਕਿਉਂਕਿ ਇਹਨਾਂ ਦੀ ਪਹਿਲੀ ਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਅਸੀਂ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ ਉਹ ਪਾਲਸੀ ਉਹਨੇ ਲਾਗੀ ਲਾਗੂ ਕੀਤੀ ਹੈ ਇਸ ਕਰਕੇ ਜਿਹੜੇ ਕਿਸਾਨਾਂ ਦੀ ਇਹ ਮਤਲਬ ਪੈਲੀਆਂ ਦੇ ਵਿੱਚ ਰੇਤ ਆਈ ਉਹ ਆਪਣੀ ਰੇਤ ਜਿਹੜੀ ਚੁੱਕਣਗੇ ਵੇਚਣਗੇ ਆਮਦਨ ਉਹਨਾਂ ਨੂੰ ਜੇ ਕੋਈ ਮੁਨਾਫਾ ਹੋ ਜੂਗਾ ਤਾਂ ਬਚਾ ਦਿੰਦਾ ਜਿਹੜਾ ਝੋਨੇ ਦਾ ਨੁਕਸਾਨ ਹੋਇਆ ਉਹਦੀ ਕੁਝ ਹੱਦ ਤੱਕ ਜਿਹੜੀ ਪੂਰਤੀ ਹੋ ਜੂਗੀ ਮੈਂ ਇੱਕ ਵਾਰਾਂ ਲੋਕਾਂ ਨੂੰ ਫੇਰ ਕਹਿਣਾ ਚਾਹੁੰਦਾ ਕਿ ਕੋਈ ਤਮਾਸ਼ੀਨ ਲੋਕ ਜਿਹੜੇ ਆ ਜਿਨ੍ਹਾਂ ਦਾ ਕੋਈ ਕੰਮ ਨਹੀਂ ਨਾਉਨਸੀ ਦੀ ਸਲੋਕ ਨੇ ਉਹਨਾਂ ਨੇ ਕੱਲ ਇੱਕ ਵੀਡੀਓ ਪਾਤੀ ਦੀ ਕਿ ਕੋਨੇ ਵਾਲ ਮਾਈਨਿੰਗ ਹੋ ਰਹੀ ਹੈ ਸਰ ਕੋਨੇ ਵਾਲ ਦੇ ਵਿੱਚ ਮਾਪੋਸ ਸਾਡੇ ਬੱਬਾ ਸਤਨਾਮ ਸਿੰਘ ਜੀ ਗੁਰਕੇ ਬਾਗ ਵਾਲੇ ਸੰਤ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਬਹੁਤ ਵੱਡੀ ਲੈਵਲ ਤੇ ਦੋ ਬਹੁਤ ਵੱਡੇ ਜਿਹੜੇ ਪਏ ਆ ਮਤਲਬ ਜਿੱਥੋਂ ਪਾੜ ਪਿਆ ਉਹਨਾਂ ਨੂੰ ਉਹ ਬੰਨਦੇ ਉੱਥੇ ਬਹੁਤ ਸਾਰੇ ਟਿੱਪਰ ਵਿਚਾਰੇ ਮਿੱਟੀ ਲਿਆਦੇ ਲੋਕ ਟਰਾਲੀਆਂ ਦੇ ਮਿੱਟੀ ਲਿਆਦੇ ਆ ਉੱਥੇ ਵੀ ਇਹੀ ਸ਼ੁਰੂ ਗਦਾਈ ਸੀਗੀ ਉਹ ਉੱਥੇ ਵੀ ਜੇ ਕਿ ਕਿਸਾਨ ਨੇ ਰੇਤ ਵੇਚੀਆ ਤਾਂ ਕਾਦੀ ਮਾਇਨੇ ਡਾ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹ ਜਿਹੇ ਲੋਕਾਂ ਨੂੰ ਪਤਾ ਨਹੀਂ ਕਿੱਦਾਂ ਦੇ ਲੋਕ ਨੇ ਇਹ ਜਿਹੜੇ ਇਦਾਂ ਦੇ ਕੱਲ ਨੂੰ ਅੰਕਾਲ ਵਿੱਚ ਜਾਊ ਤਾਂ ਕਹਿਣਗੇ ਤੇ ਮਾਇਨੇ ਨਾ ਹੁੰਦੀ ਇਸ ਕਰਕੇ ਸ਼ਰਮ ਹੋਣੀ ਚਾਹੀਦੀ ਹੈ ਜਦ ਵੀਡੀਓ ਆਡੀਓ ਪਾਉਣ ਤੋਂ ਪਹਿਲਾਂ ਪਹਿਲਾਂ ਵੇਖ ਲਿਆ ਕਰੋ ਵੀ ਕੀ ਹੋ ਰਿਹਾ ਕਿੱਥੇ ਚਾਰਚਪੇ ਤੇ ਲੋਕ ਮਰਨ ਦੇ ਵਿਚਾਰੇ ਡੁੱਬੇ ਆ ਕਿਹੜਾ ਪਾਗਲਾ ਜਿਹੜਾ ਇਹੋ ਜਿਹੇ ਟਾਈਮ 'ਚ ਮਾਈਨਿੰਗ ਕਰੂਗਾ ਇਹ ਮਾਈਨਿੰਗ ਨਹੀਂ ਹੋਦੀ ਕਿਸਾਨ ਆਪਣੇ ਖੇਤਾਂ 'ਚੋਂ ਦੇਣ ਕੱਢੂਗਾ ਚਾਹ ਦੇਣ ਉਹਨੇ ਰੱਖੜੀ ਆ ਚਾਹ ਦੇਣ ਬਸਰ ਵਿੱਚ ਨਹੀਂ ਆ ਜਨਾਰੇ ਵਿੱਚ ਨਹੀਂ ਜਿੱਥੇ ਬਸਦੀ ਖੜ ਕੇ ਵੇਚਣੀ ਉਹਨੂੰ ਪੂਰਾ ਅਧਿਕਾਰ ਦਿੰਦਾ ਸਰਕਾਰ ਨੇ ਸੋ ਇਹ ਵੀ ਛੇ ਸੇ ਸੱਤ ਸਤ ਫੋੜੂਗੀ ਆ ਕਿ ਨਹੀਂ ਮਲ ਨਿਕਲ ਆਉਣੀ ਆ ਇਹ ਇਹ ਅੰਕਾਸ਼ ਸਿੰਘ ਉਹੜੀ ਵੇਚਣਗੇ ਕੋਈ ਮਾਈਨਿੰਗ ਨਹੀਂ ਹੈ ਇਹ ਸਰਕਾਰ ਦੀ ਪਾਲਿਸੀ ਦਾ ਹਿੱਸਾ ਹੈ ਕਿ ਜਿਸ ਦਾ ਖੇਤ ਉਸ ਦੀ ਦੇਤ ਕੋਈ ਹੋਰ ਬੰਦ ਕਿਸੇ ਦੀ ਕੋਈ ਹਿੰਮਤ ਨਹੀਂ ਹੈ ਕਿ ਇਸ ਏਰੀਆ ਦੇ ਵਿੱਚ ਮਾਈਨਿੰਗ ਕਰ ਦੇਣਾ ਪਹਿਲਾਂ ਹੀ ਨਾ ਹੋਣੀ ਨਾ ਕਦੀ ਬੀਐਸਐਫ ਤੇ ਫੌਜ ਦੇ ਇੱਥੇ ਕਦੀ ਕਿਸ ਨੂੰ ਪਰਮਾਨਗੀ ਦਿੱਤੀ ਆ ਤੇ ਨਾ ਹੋਣੀ ਦਿੰਦੇ ਉਹ ਪਿੱਛੇ ਆਏ ਪੰਜਾ ਸਾਹਾ ਦੇ ਬੀਐਸਐਫ ਦੇ ਜਵਾਨ ਬੈਠੇ ਆ ਪਾਦੋਂ ਨਾ ਨੂੰ ਦੱਸਿਆ ਅੱਜ ਦਾ ਏਪੀ ਆਪਾਂ ਮਤਲਬ ਸਰਕਾਰ ਆਦੀ ਐਸਡੀਐਮ ਸਾਹਿਬ ਨੇ ਆਪ ਆ ਕੇ ਕਰਕੇ ਸਾਰੀ ਜਿਹੜੀ ਸ਼ੁਰੂਆਤ ਕਰਾਈ ਹੈ ਸੋ ਮੈਂ ਕਿਸਾਦੋਂ ਕਹਿਣਾ ਚਾਹੁੰਦਾ ਕਿ ਤੁਸੀਂ ਅਦੇਤ ਚੁੱਕੋ ਜਿੱਥੇ ਤੁਹਾਨੂੰ ਸਾਡੀ ਲੋੜ ਆ ਅਸੀਂ ਤੁਹਾਡੀ ਜ਼ਮੀਨ ਖਾਲੀ ਕਰਾ ਕੇ ਦਵਾਂਗੇ ਤੁਹਾਡੀ ਜ਼ਮੀਨ ਕੰਕਲੀ ਤਿਆਰ ਕਰਾ ਕੇ ਦਾਂਗੇ ਜਿੰਨੀ ਮਦਦ ਸਰਕਾਰ ਲੋ ਚਾਹੀਦੀ ਹੋਗੀ ਉਹ ਮਦਦ ਅਸੀਂ ਕਰਾਂਗੇ ਸੋ ਮੈਂ ਇਹ ਅੰਕਾਸ਼ ਸਿੰਘ ਹੋਣੀ ਜਿਹੜੇ ਸਾਡੇ ਸਰਪੰਚ ਨੇ ਕੋਟਰਦਾਦਾ ਦੇ ਸਾਡੇ ਹਲਕੇ ਦੇ ਬੜੇ ਚੰਗੇ ਸਰਪੰਚ ਨੇ ਉਹਨਾਂ ਨੂੰ ਇਹ ਬੇਨਤੀ ਕਰਨਾ ਹੈ ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ ਤੁਹਾਡਾ ਸਭ ਦਾ ਬਹੁਤ ਬਹੁਤ ஏடி பெரிய பெரிய ஜோ